ਤੁਸੀਂ ਨਾ ਮੇਰੇ ਨਾਲ ਗੱਲ ਕਰਦੇ ਰਿਹਾ ਕਰੋ ਹਾਂ, ਤੁਹਾਡੇ ਤੋਂ ਬਗੈਰ ਮੇਰਾ ਕੌਣ ਆ ਇੱਥੇ?
ਲੈ, ਅਸੀਂ ਤੇ ਗਲਤ ਸੋਚਣ ਡੇ ਸੀ। ਅਸੀਂ ਤੇ ਸੋਚਿਆ ਸੀ ਕਿ ਲਵਲੀ ਨੇ ਸੱਦਿਆ ਹੋਣਾ ਵਾ।
ਇਰਾਦਾ ਮੇਰਾ ਵੀ ਇਹੋ ਹੀ ਆ, ਅਜੇ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਤੇਰੀ ਮਾਸੀ ਤਾਂ ਕਹਿਣ ਡਈ ਆ ਵੀ ਇਹਨੂੰ ਕੱਢੋ ਤੇ ਗੱਲ ਸ਼ੁਰੂ ਕਰੋ। ਲਵਲੀ ਦੇ ਛੁੱਟੀ ਆਉਣ ਤੋਂ ਪਹਿਲਾਂ ਪਹਿਲਾਂ ਨਾ ਇਹਦੇ ਤੋਂ ਖਹਿੜਾ ਛੁਡਾ ਕੇ ਨਾ ਨਵਾਂ ਰਿਸ਼ਤਾ ਲੱਭ ਹੀ ਲੈਣਾ ਵਾ।
ਆ ਦਬਕੇ ਮਾਰਨ ਦੀ ਕੋਈ ਲੋੜ ਨਹੀਂ ਹੈਗੀ। ਇੰਨਾ ਚਿਰ ਤੁਹਾਨੂੰ ਇੱਥੇ ਬਿਠਾਇਆ, ਰੋਟੀਆਂ ਖਵਾਈਆਂ, ਹੁਣ ਤੁਸੀਂ ਦਬਕੇ ਮਾਰਨ ਲੱਗ ਪਏ ਆ।
ਸੰਦੀਪ।
ਚੱਲ ਕੰਮ ਤੇ ਸਾਰਾ ਹੋ ਹੀ ਗਿਆ ਵਾ, ਹੁਣ ਫ੍ਰੀ ਬੈਠੀ ਆ, ਕੀ ਕਰਨਾ ਵਾ? ਇੱਦਾਂ ਕਰਨੀ ਆ, ਇਹਨਾਂ ਨੂੰ ਫੋਨ ਲਾਉਂਦੀ ਆ, ਭਲਾ ਹੁਣ ਚੁੱਕਦੇ ਆ ਕਿ ਨਹੀਂ, ਕਰਕੇ ਵੇਖਨੀ ਆ। ਉਦਣ ਕੀ ਪਤਾ ਤਾਂ ਨਾ ਚੁੱਕਿਆ ਹੋਏ ਵੀ ਜਾਂਦੇ ਹੋਣੇ ਆ। ਉਦਣ ਜਾਣ ਵੀ ਡੇ ਸੀ ਨਾ, ਕੀ ਪਤਾ ਤਾਂ ਨਾ ਚੁੱਕਿਆ ਹੋਵੇ ਫੋਨ। ਕਰਕੇ ਵੇਖਨੀ ਆ ਭਲਾ।
ਤੁਹਾਡੇ ਵੱਲੋਂ ਡਾਇਲ ਕੀਤਾ ਨੰਬਰ ਹਲੇ ਵਿਅਸਤ ਹੈ, ਕਿਰਪਾ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ।
ਬਿਜ਼ੀ ਕੋ ਕਰ ਦਿੱਤਾ ਵਾ ਅੱਗਿਓਂ, ਚਾਹੇ ਡਿਊਟੀ ਤੇ ਨਾ ਹੋਣ ਕਿਤੇ। ਇੱਕ ਵਾਰ ਦੁਬਾਰਾ ਲਾਉਂਦੀ ਆ ਭਲਾ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਉਹ ਮੈਂ ਕੰਮ ਤੇ ਆ, ਮੈਨੂੰ ਬਾਅਦ ਚ ਫੋਨ ਕਰੀਂ।
ਇੱਕ ਮਿੰਟ ਮਾੜੀ ਜਿਹੀ ਗੱਲ ਤੇ ਕਰ ਲਓ। ਮੈਂ ਤੁਹਾਨੂੰ ਕਿੱਦਣ ਦੀ ਫੋਨ ਲਾਉਂਦੀ ਆ, ਤੁਸੀਂ ਫੋਨ ਕਿਉਂ ਨਹੀਂ ਚੁੱਕਣ ਦੇ ਗਾੜੀਓ?
ਉਹ ਮੇਰੀ ਗੱਲ ਸੁਣ, ਮੈਂ ਹੁਣ ਵੀ ਡਿਊਟੀ ਤੇ ਆ, ਠੀਕ ਆ ਨਾ? ਮੈਨੂੰ ਫੋਨ ਨਾ ਲਾ।
ਬਸ ਦੋ ਮਿੰਟ ਗੱਲ ਕਰ ਲਓ। ਹਾਂ।
ਤੂੰ ਕੀ ਕਹਿਣਾ ਵਾ, ਦੱਸ ਮੈਨੂੰ।
ਕੁਛ ਨਹੀਂ ਕਹਿਣਾ, ਹਾਲ ਚਾਲ ਹੀ ਪੁੱਛਣਾ ਆ। ਹੋਰ ਸੁਣਾਓ, ਠੀਕ ਜੇ?
ਓਏ ਉਦੋਂ ਦੇ ਹਾਲ ਚਾਲ ਤੂੰ ਪੁੱਛਿਆ ਨਹੀਂ ਜਿੱਦਣ ਮੈਂ ਜਾਣਾ ਸੀ ਡਿਊਟੀ ਤੇ।
ਮੈਂ ਤੁਹਾਨੂੰ ਬੜੇ ਫੋਨ ਲਾਏ ਸੀ ਪਰ ਤੁਸੀਂ ਨਹੀਂ ਚੁੱਕਿਆ ਅੱਗਿਓਂ।
ਕਿਸੇ ਨੇ ਫੋਨ ਨਹੀਂ ਲਾਇਆ ਮੈਨੂੰ, ਠੀਕ ਆ ਨਾ? ਆਇਆ ਹੁੰਦਾ ਤੇ ਮੈਂ ਚੁੱਕਦਾ ਨਾ।
ਹਾਏ ਰੱਬਾ, ਸਹੁੰ ਲੱਗੇ ਮੈਂ ਤੁਹਾਨੂੰ ਬੜੇ ਫੋਨ ਕੀਤੇ ਸੀ।
ਤੈਨੂੰ ਪਤਾ ਸੀ ਕਿ ਇਹਨੇ ਚੱਲ ਜਾਣਾ ਵਾ ਤੇ ਤੂੰ ਪਿੰਡੋਂ ਆਈ ਕਿਉਂ ਨਹੀਂ?
ਚੱਲ ਉਹਦੇ ਵਾਸਤੇ ਮੈਨੂੰ ਮਾਫ ਕਰ ਦਿਓ। ਹਾਂ।
ਬਾਅਦ ਚੋਂ ਵੀ ਤੇ ਆਈ ਆ।
ਪਰ ਮੈਂ ਕੀ ਕਰਾਂ, ਜੇ ਮੰਮੀ ਹੁਣਾਂ ਨੂੰ ਫੋਨ ਲਾਉਂਦੀ ਸੀ ਉਹ ਵੀ ਨਹੀਂ ਅੱਗਿਓਂ ਚੁੱਕਦੇ, ਜੇ ਮੈਂ ਤੁਹਾਨੂੰ ਲਾਇਆ ਤੁਸੀਂ ਵੀ ਨਹੀਂ ਚੁੱਕਿਆ ਤੇ ਮੈਂ ਦੱਸੋ ਕੀ ਕਰਦੀ?
ਉਹ ਮੈਨੂੰ ਉਹਨਾਂ ਦਾ ਨੀ ਪਤਾ ਚੁੱਕਦੇ ਸੀ ਕਿ ਨਹੀਂ ਚੁੱਕਦੇ, ਤੇਰਾ ਫਰਜ਼ ਬਣਦਾ ਸੀ ਪਿੰਡ ਆਉਣ ਦਾ। ਤੇ ਉਹਨਾਂ ਨੇ ਜਾਣਾ ਵਾ ਤੇ ਮੈਂ ਜਾਵਾਂ।
ਚੱਲ ਇਹ ਵਾਲੀ ਚੱਲ ਇਹ ਵਾਲੀ ਗੱਲ ਛੱਡ ਦਿਓ। ਹਾਂ, ਮਾਫ ਕਰ ਦਿਓ ਹੁਣ ਜੇ ਗਲਤੀ ਹੋ ਗਈ ਹੈ ਤੇ।
ਲੈ, ਅਸੀਂ ਤੇ ਗਲਤ ਸੋਚਣ ਡੇ ਸੀ। ਅਸੀਂ ਤੇ ਸੋਚਿਆ ਸੀ ਕਿ ਲਵਲੀ ਨੇ ਸੱਦਿਆ ਹੋਣਾ ਵਾ। ਇਹ ਤੇ ਕੰਮ ਉਲਟ ਪੈ ਗਿਆ ਵਾ। ਲਵਲੀ ਤੇ ਇਹਦੇ ਨਾਲ ਗੱਲ ਕਰਕੇ ਨਹੀਂ ਰਾਜੀ। ਕੋਈ ਗੱਲ ਨਹੀਂ, ਇਹ ਗੱਲ ਨਾ ਮੰਮੀ ਨੂੰ ਦੱਸਦੀ ਹਾਂ ਜਾ ਕੇ।
ਤੁਸੀਂ ਨਾ ਮੇਰੇ ਨਾਲ ਗੱਲ ਕਰਦੇ ਰਿਹਾ ਕਰੋ। ਹਾਂ, ਤੁਹਾਡੇ ਤੋਂ ਬਗੈਰ ਮੇਰਾ ਕੌਣ ਆ ਇੱਥੇ?
ਉਹ ਮੇ- ਮੇਰੀ ਗੱਲ ਸੁਣ, ਮੈਂ ਡਿਊਟੀ ਤੇ ਵੀ ਜਾਣਾ ਹੁੰਦਾ ਵਾ। ਮੈਂ ਕਿਤੇ ਬਾਹਰ ਨਹੀਂਗਾ ਵਿਆਹ ਕਰਾਇਆ ਹੋਰ, ਠੀਕ ਆ ਨਾ?
ਤੇਰਾ ਫਰਜ਼ ਬਣਦਾ ਸੀ ਇੱਥੇ ਆਉਣ ਦਾ।
ਮੇਰੀ ਗੱਲ ਤੇ ਸੁਣੋ, ਮੈਂ ਕਿਹੜਾ ਜਾਣ ਕੇ ਗਈ ਸੀ, ਮੈਨੂੰ ਮੰਮੀ ਜੀ ਹੁਣਾਂ ਨੇ ਭੇਜਿਆ ਸੀ ਤਾਂ ਕਰਕੇ ਗਈ ਸੀ।
ਤੂੰ ਹੁਣ ਆਈ ਵੀ ਤੇ ਆਪਣੀ ਮਰਜ਼ੀ ਨਾਲ ਹੀ ਆ। ਪਤਾ ਤਾਂ ਤੈਨੂੰ ਹੈਗਾ ਇਹਨਾਂ ਨੇ ਜਾਣਾ ਵਾ।
ਮੈਂ ਤੁਹਾਨੂੰ ਕੀ ਦੱਸਾਂ, ਮੈਂ ਬੜੇ ਫੋਨ ਕੀਤੇ ਸੀ ਕਿ ਚਾਹੇ ਮੈਨੂੰ ਕੋਈ ਲੈ ਜੇ ਆ ਕੇ, ਨਾ ਕੋਈ ਮਗਰ ਮੈਨੂੰ ਲੈਣ ਹੀ ਗਿਆ, ਫਿਰ ਮੈਂ ਆਪੇ ਬੱਸ ਤੇ ਚੜ੍ਹ ਕੇ ਆਈ ਆ।
ਉਹ ਮੇਰੀ ਗੱਲ ਸੁਣ, ਮੈਨੂੰ ਨੀ ਗਾ ਇਹ ਗੱਲ ਦਾ ਪਤਾ ਤੂੰ ਬੱਸੇ ਗਈ ਕਿ ਜਾਂ ਗੱਡੀ 'ਚ ਗਈ, ਠੀਕ ਆ? ਮੈਨੂੰ ਕੰਮ ਕਰਨ ਦੇ ਆਪਣਾ, ਫੋਨ ਨਾ ਕਰੀ ਮੈਨੂੰ ਹੁਣ।
ਇੱਕ ਮਿੰਟ ਮੇਰੀ ਗੱਲ ਤਾਂ ਸੁਣ ਲਓ। ਕੀ ਕਰਾਂ ਮੈਂ, ਇੱਕ ਤੇ ਨਾ ਮੇਰੀ ਇਹ ਗੱਲ ਸੁਣਦੇ ਆ, ਜੇ ਇਹ ਮੇਰੇ ਵੱਲ ਦੀ ਗੱਲ ਕਰਨ ਤੇ ਇਹ ਵੀ ਕੋਈ ਗੱਲ ਨਾ ਕਰਨ ਘਰ ਦੇ ਵੀ। ਹੁਣ ਤੇ ਮੇਰੀ ਨਾ ਜ਼ਿੰਦਗੀ ਆ ਇਹ, ਕੀ ਕਰਾਂ, ਭਾਵੇਂ ਔਖੀ ਕੱਟਾਂ ਤੇ ਭਾਵੇਂ ਸੌਖੀ ਕੱਟਾਂ, ਕੱਟਣੀ ਤੇ ਪੈਣੀ ਆ। ਇੰਨਾ ਕੁ ਕਸ਼ਟ ਹੋਊਗਾ ਮੇਰੇ ਕਰਮਾਂ ਦੇ ਵਿੱਚ, ਕੀ ਕਰਨਾ ਵਾ, ਰੱਬ ਆਸਰੇ ਹੀ ਆ ਹੁਣ ਸਭ ਕੁਝ।
ਸੰਦੀਪ, ਤੂੰ ਮੈਨੂੰ ਅੰਦਰੋਂ ਲੈ ਆਈ ਆ, ਮੰਮੀ ਤੁਹਾਡੇ ਨਾਲ ਗੱਲ ਕਰਨੀ ਆ, ਦੱਸ ਕਿਹੜੀ ਗੱਲ ਵਾ?
ਬਹਿ ਜਾਓ ਮੰਮੀ, ਦੱਸਦੀ ਤੁਹਾਨੂੰ।
ਦੱਸ।
ਗੱਲ ਇਦਾਂ ਵਾ, ਅਸੀਂ ਸ਼ੱਕ ਕਰਨ ਡੇ ਸੀ ਨਾ ਲਵਲੀ ਤੇ ਕਿ ਲਵਲੀ ਨੇ ਸੱਦਿਆ ਹੋਣਾ ਰੁਪਿੰਦਰ ਨੂੰ।
ਹਾਂ। ਆਹੋ।
ਲਵਲੀ ਨੇ ਨਹੀਂ ਸੱਦਿਆ, ਇਹ ਤੇ ਕੰਮ ਹੀ ਉਲਟ ਹੋ ਗਿਆ ਵਾ।
ਹੂੰ। ਕੀ ਹੋਇਆ ਵਾ?
ਲਵਲੀ ਤੇ ਉਹਦੇ ਨਾਲ ਗੱਲ ਕਰਕੇ ਨਹੀਂ ਖੁਸ਼।
ਅੱਛਾ।
ਫੋਨ ਤੇ ਨਾ ਉਹ ਉੱਡ ਕੇ ਪੈਣ ਡਿਆ ਸੀ, ਮੈਂ ਸਾਰੀ ਗੱਲ ਸੁਣ ਲਈ ਉਹਨਾਂ ਦੀ।
ਲਵਲੀ ਦਾ ਫੋਨ ਆਇਆ ਸੀ ਇਹਨੂੰ?
ਹਾਂਜੀ।
ਕਿਹਨੇ ਕੀਤਾ ਸੀ?
ਇਹ ਗੱਲ ਕਰਨ ਡਈ ਲਵਲੀ ਦੇ ਨਾਲ।
ਅੱਛਾ, ਪਰ ਇੰਨਾ ਨਹੀਂ ਪਤਾ ਤੈਨੂੰ ਵੀ ਇਹਨੇ ਕੀਤਾ ਸੀ ਕਿ ਉਹਨੇ ਕੀਤਾ ਸੀ?
ਇੰਨਾ ਨਹੀਂ ਮੰਮੀ ਪਤਾ ਮੈਨੂੰ ਹੁਣ ਕਿੰਨੇ ਕੀਤਾ ਵਾ।
ਅੱਛਾ।
ਉਹ ਤੇ ਮੈਂ ਬਾਥਰੂਮ ਚੋਂ ਨਿਕਲੀ ਨਾ ਤੇ ਮੈਨੂੰ ਆਵਾਜ਼ ਆਈ, ਮੈਂ ਤੇ ਨਾ ਆਪਣੀ ਕੰਨੀ ਸੁਣ ਕੇ ਆਈ ਆ। ਅਸੀਂ ਤੇ ਐਵੇਂ ਸ਼ੱਕ ਕਰੀ ਜਾਣ ਡੇ ਸੀ ਲਵਲੀ ਤੇ ਕਿ ਲਵਲੀ ਨੇ ਸੱਦਿਆ ਹੋਣਾ ਵਾ। ਇਹ ਆਪੇ ਆਈ ਆ ਮੂੰਹ ਚੁੱਕ ਕੇ, ਕਹਿੰਦੀ ਹੋਣੀ ਆ ਇਹਨਾਂ ਨੇ ਤਾਂ ਲੈਣ ਜਾਣਾ ਨਹੀਂ ਆ, ਆਪੇ ਚੱਲ ਜਾਨੀ ਆ। ਇਹਨੇ ਭਰਾ ਨਾਲ ਵੀ ਨਹੀਂ ਗੱਲ ਕੀਤੀ।
ਸੰਦੀਪ, ਕੀ ਪਤਾ ਜਦੋਂ ਪੇਕੇ ਗਈ ਸੀ ਉਦੋਂ ਵੀ ਇਹਨੇ ਫੋਨ ਕੀਤਾ ਹੀ ਨਹੀਂਗਾ, ਉਹ ਇਹਨੂੰ ਪਿਆ ਵਾ ਗਾੜੀਓਂ, ਤਾਂ ਕਰਕੇ ਨਾ ਚੁੱਪ ਕਰਕੇ ਆ ਗਈ ਆ। ਇਹਨੂੰ ਪਤਾ ਲੱਗ ਗਿਆ ਹੋਊਗਾ ਵੀ ਮੈਨੂੰ ਉਹਨਾਂ ਨੇ ਲੈਣ ਨਹੀਂ ਗਾ ਆਉਣਾ, ਤੇ ਨਾ ਲਵਲੀ ਨੇ ਫੋਨ ਕਰਕੇ ਨਾ ਸਵਾਦ ਨਾਲ ਮੇਰਾ ਹਾਲ ਚਾਲ ਹੀ ਪੁੱਛਣਾ ਵਾ, ਤੇ ਜੇ ਰਹੀ ਮੈਂ ਪੇਕੇ ਤੇ ਮੇਰਾ ਹਾਲ ਬੁਰਾ ਹੋ ਜਾਣਾ ਵਾ।
ਮੰਮੀ, ਇੰਨਾ ਕੁ ਤੇ ਪਤਾ ਲੱਗ ਗਿਆ ਨਾ ਹੁਣ ਕਿ ਲਵਲੀ ਉਹਦੀ ਸਾਈਡ ਨਹੀਂ ਲੈਂਦਾ, ਅਸੀਂ ਜੋ ਮਰਜ਼ੀ ਕਰ ਸਕਦੇ ਉਹਦੇ ਨਾਲ।
ਸੰਦੀਪ, ਮੈਨੂੰ ਤਾਂ ਨਹੀਂ ਲੱਗਦਾ ਵੀ ਇਹ ਗੱਡੀ ਲੈ ਕੇ ਆਊਗੀ। ਹੁਣ ਨਾ ਮੇਰਾ ਇਰਾਦਾ ਵਾ ਇਹਦੇ ਕੋਲ ਕਿਸੇ ਤਰੀਕੇ ਦੇ ਨਾਲ ਨਾ ਖਹਿੜਾ ਆਪਣਾ ਛਡਵਾਈਏ, ਕੰਮ ਲਮਕਾ ਕੇ ਨਾ ਰੱਖੀਏ, ਕਿਸੇ ਪਾਸੇ ਤੇ ਲਾਈਏ ਗੱਲ, ਜਾਂ ਹੰਨੇ ਜਾਂ ਬੰਨੇ। ਨਾਲੇ ਮਾਸੀ ਤੇਰੀ ਤੇ ਨਾ ਅਜੇ ਵੀ ਮੈਨੂੰ ਕਹਿਣ ਡਈ ਆ ਵੀ ਮੈਂ ਲਵਲੀ ਨੂੰ ਰਿਸ਼ਤਾ ਵਧੀਆ ਘਰ ਘਰਾਣੇ ਦਾ ਕਰਾਉਂਗੀ, ਕੁੜੀ ਵੀ ਪੜ੍ਹੀ ਲਿਖੀ ਹੋਊਗੀ ਤੇ ਦਾਜ ਵੀ ਵਧੀਆ ਦੇਣਗੇ। ਤੇ ਇਹਨਾਂ ਨੰਗਾ ਕੋਈ ਸਾਰੀ ਉਮਰ ਕੀ ਲੈਣਾ ਵਾ? ਜਿਨ੍ਹਾਂ ਨੇ ਹੁਣ ਕੁਛ ਨਹੀਂ ਦਿੱਤਾ ਉਹਨਾਂ ਗਾੜੀ ਕੀ ਦੇਣਾ ਵਾ? ਗਾੜੀ ਬਾਲ ਬੱਚਾ ਵੀ ਹੋਣਾ ਵਾ, ਤਾਂ ਵੀ ਨਾ ਸ਼ਰੀਕਾ ਭਾਈਚਾਰਾ ਆਉਂਦਾ ਹੁੰਦਾ ਵਾ ਵੇਖਣ ਵੀ ਕੀ ਲੈ ਕੇ ਆਏ ਆ ਪੇਕੇ, ਤੇ ਜੇ ਖਾਲੀ ਹੱਥ ਲਮਕਾਉਂਦੇ ਆ ਗਏ ਤੇ ਬੇਇੱਜ਼ਤੀ ਤਾਂ ਸਾਡੀ ਹੋਣੀ ਆ। ਇਹਦਾ ਕੀ ਜਾਣਾ ਵਾ? ਉਹਨਾਂ ਦਾ ਘੜੀ ਪਾ ਰਹਿ ਕੇ ਚੱਲ ਜਾਣਾ।
ਮੰਮੀ ਮੰਮੀ, ਅਸੀਂ ਤੇ ਪਛਤਾਉਣ ਡੇ ਆ, ਆ ਭੁੱਖੀ ਨੰਗੀ ਨਾ ਸਾਡੇ ਪੱਲੇ ਪਾਤੀ ਆ। ਇਹਨੂੰ ਚੰਗਾ ਨਾ ਮਾਸੀ ਦਾ ਰਿਸ਼ਤਾ ਲੈ ਲੈਂਦੇ, ਉਹ ਵਧੀਆ ਸੀ।
ਸੰਦੀਪ, ਇਰਾਦਾ ਮੇਰਾ ਵੀ ਇਹੋ ਹੀ ਆ, ਅਜੇ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਤੇਰੀ ਮਾਸੀ ਤਾਂ ਕਹਿਣ ਡਈ ਆ ਵੀ ਇਹਨੂੰ ਕੱਢੋ ਤੇ ਗੱਲ ਸ਼ੁਰੂ ਕਰੋ। ਜਿੰਨਾ ਚਿਰ ਨੂੰ ਲਵਲੀ ਨੇ ਅਗਲੀ ਛੁੱਟੀ ਆਉਣਾ ਨਾ, ਓਨਾ ਚਿਰ ਨੂੰ ਸਾਰੇ ਕੰਮ ਪੱਕੇ ਕਰ ਲਈਏ, ਆਉਂਦੇ ਦਾ ਵਿਆਹ ਕਰ ਦਈਏ, ਇਹ ਆਪਣੇ ਘਰ ਦਫਾ ਹੋਵੇ। ਵੇਖ ਸੰਦੀਪ, ਅੱਗੇ ਤਾਂ ਸਾਰੀ ਗੱਲ ਅਸੀਂ ਦਲਜੀਤ ਨਾਲ ਕਰ ਲੈਂਦੇ ਹਾਂ, ਪਰ ਐਰਕਾ ਨਾ ਅਸੀਂ ਕੋਈ ਗੱਲ ਦਲਜੀਤ ਨਾਲ ਕਰਨੀ ਨੀ ਗੀ, ਕਿਉਂਕਿ ਫਿਰ ਵੀ ਉਹ ਜਵਾਈ ਭਾਈ ਆ, ਪੁੱਤ ਵਿੱਚ ਤੇ ਜਵਾਈ ਵਿੱਚ ਬੜਾ ਫਰਕ ਹੁੰਦਾ ਵਾ। ਕੱਲ੍ਹ ਨੂੰ ਮਿਹਣਾ ਮਾਰੂਗਾ, ਜੇ ਸਾਨੂੰ ਕੁਛ ਨਾ ਕਹੂਗਾ, ਤੈਨੂੰ ਮਿਹਣੇ ਕਮਿਹਣੇ ਦਊਗਾ ਜਾਂ ਪੁੱਤ ਤੈਨੂੰ ਤੰਗ ਪਰੇਸ਼ਾਨ ਕਰੂਗਾ, ਫਿਰ ਅਸੀਂ ਕੀ ਕਰਨਾ ਵਾ? ਮੈਂ ਤਾਂ ਕਰਕੇ ਕਹਿੰਦੀ ਆ ਵੀ ਗੱਲ ਨਾ ਉਹਦੇ ਕੋਲ ਲੁਕਾ ਕੇ ਹੀ ਰੱਖੀਏ। ਪੁੱਤ, ਹੁਣ ਤੂੰ ਵੀ ਇਸ ਗੱਲ ਦਾ ਧਿਆਨ ਰੱਖਣਾ ਵਾ। ਤੇ ਨਾਲੇ ਦਲਜੀਤ ਮੈਨੂੰ ਸਵੇਰ ਦਾ ਲੱਭਾ ਨਹੀਂਗਾ, ਹੈ ਕਿੱਥੇ ਆ?
ਮੰਮੀ, ਹਵੇਲੀ ਵੱਲ ਜਾਂਦੇ ਵੇਖੇ ਸੀ ਮੈਂ, ਕੋਈ ਗੱਲ ਨਹੀਂ, ਬੁਲਾ ਕੇ ਲਿਆਉਣੀ ਆ।
ਜਾਂ ਵੇਖ ਭਲਾ।
ਚਲੋ ਠੀਕ।
ਇਹ ਕਹਿਣ ਡਈ ਆ ਵੀ ਫੋਨ ਤੇ ਨਾ ਵੱਧ ਘੱਟ ਗੱਲਾਂ ਕਰਨ ਡਏ ਸੀ। ਚੱਲ ਚੰਗਾ ਹੋਇਆ, ਲਵਲੀ ਨਾ ਇਹਨੂੰ ਉੱਡ ਉੱਡ ਕੇ ਪਊਗਾ ਨਾ, ਇਹਦੀ ਮੱਤ ਤਾਂ ਹੀ ਟਿਕਾਣੇ ਆਉਣੀ ਆ। ਇਹ ਤੇ ਢੀਠ ਵਾ, ਨਾ ਕੋਈ ਲੈਣ ਗਿਆ, ਚੁੱਪ ਕਰਕੇ ਆ ਗਈ ਆ। ਤੇ ਜੇ ਕਿਤੇ ਲਵਲੀ ਮਾੜਾ ਜਿਹਾ ਇਹਦਾ ਸਾਥ ਦੇ ਦੇ ਨਾ, ਫੇਰ ਤੇ ਸਾਨੂੰ ਨਾ ਉਲਟਾ ਉਲਟਾ ਕੇ ਮਾਰੂਗੀ ਵੀ ਮੈਨੂੰ ਤੁਹਾਡੀ ਕੀ ਲੋੜ ਆ, ਘਰ ਵਾਲਾ ਮੇਰਾ ਤਨਖਾਹ ਲੈਣ ਡਿਆ ਵਾ, ਉਹ ਮੇਰੇ ਵੱਲ ਵਾ। ਚੱਲ ਆ ਤੇ ਨਾ ਮੇਰੀ ਮਨੋਕਾਮਨਾ ਹੋ ਗਈ ਉਹ ਪੂਰੀ, ਜਿਹੜਾ ਲਵਲੀ ਇਹਨੂੰ ਫੋਨ ਨਹੀਂ ਕਰਦਾ। ਹੁਣ ਅਸੀਂ ਇਹੋ ਹੀ ਕੰਮ ਕਰਨਾ ਵਾ, ਲਵਲੀ ਦੇ ਛੁੱਟੀ ਆਉਣ ਤੋਂ ਪਹਿਲਾਂ ਪਹਿਲਾਂ ਨਾ ਇਹਦੇ ਤੋਂ ਖਹਿੜਾ ਛੁਡਾ ਕੇ ਨਾ ਨਵਾਂ ਰਿਸ਼ਤਾ ਲੱਭ ਹੀ ਲੈਣਾ ਵਾ। ਚੱਲ ਪਈ।
ਉਹ ਕੋਈ ਗੱਲ ਨਹੀਂ, ਮੈਂ ਅੱਜ ਪਿੰਡ ਆਉਂਗਾ ਨਾ, ਫਿਰ ਗੱਲ ਕਰ ਲਾਂਗੇ। ਚੰਗਾ ਚੰਗਾ।
ਮੇਰੀ ਗੱਲ ਸੁਣੋ, ਕਿਹਦਾ ਫੋਨ ਆਉਣ ਡਿਆ ਸੀ?
ਹਾਂ। ਪਿੰਡੋਂ ਫੋਨ ਆਉਣ ਡਿਆ ਸੀ, ਕੱਪੜੇ ਪੈਕ ਕਰ ਲਾ ਤੇ ਅੱਜ ਪਿੰਡ ਜਾਣਾ ਈ ਓ।
ਠੀਕ। ਪਿੰਡ? ਅਚਾਨਕ ਸਲਾਹ ਬਣਾ ਲਈ, ਕੀ ਗੱਲ ਹੋਈ ਆ? ਠੀਕ ਠਾਕ ਸਾਰੇ?
ਹੈਰਾਨ ਤੇ ਇਦਾਂ ਹੋ ਗਈ ਆ, ਪਤਾ ਨਹੀਂ ਮੈਂ ਕੀ ਕਹਿਤਾ ਵਾ। ਪਿੰਡ ਹੀ ਜਾਣਾ ਵਾ, ਹੋਰ ਕਿੱਥੇ ਜਾਣਾ ਵਾ? ਇੱਥੇ ਵੀ ਜੀ ਜੀ ਦੀਆਂ ਗੱਲਾਂ ਸੁਣ ਡਈ ਆ।
ਤੁਸੀਂ ਤੇ ਪਹਿਲਾਂ ਕਹਿੰਦੇ ਸੀ ਸੰਦੀਪ ਜਿੰਨੇ ਦਿਨ ਰਹਿਣਾ ਰਹਿ ਲਾ, ਹੁਣ ਕੀ ਹੋ ਗਿਆ ਵਾ? ਜੇ ਤੁਹਾਡੇ ਮਨ 'ਚ ਕੋਈ ਗੱਲ ਵਾ ਤੇ ਮੈਨੂੰ ਦੱਸ ਦਿਓ।
ਓਏ ਆਪਣਾ ਪਿੰਡ ਵਾ, ਉੱਥੇ ਨਹੀਂ ਜਾਣਾ ਕਿੱਥੇ ਜਾਣਾ ਵਾ? ਇੱਥੇ ਰਹਿ ਕੇ ਕਰਨਾ ਵੀ ਕੀ ਆ? ਇੱਕ ਨਹੁੰ ਆ, ਉਹ ਤੁਹਾਡੇ ਕੋਲ ਸਾਂਭੀ ਨਹੀਂ ਜਾਣ ਡਈ। ਨਾਲੇ ਮੰਮੀ ਕਹਿੰਦੇ ਇਹਨੂੰ ਪਿੰਡ ਲੈ ਗਿਆ, ਉਹਨਾਂ ਕਿੰਨਾ ਚਿਰ ਹੱਥ ਸਾਰਨੇ ਆ।
ਮੇਰੀ ਗੱਲ ਸੁਣੋ, ਤੁਹਾਨੂੰ ਕਿਸੇ ਨੇ ਕੁਝ ਕਿਹਾ ਵਾ? ਅੱਗੇ ਤੇ ਇਦਾਂ ਦੀ ਗੱਲ ਕੀਤੀ ਨਹੀਂ ਆ। ਨਾਲੇ ਤੁਸੀਂ ਕਹਿਣ ਦੇ ਨਾ ਪਿੰਡ ਵੱਲੋਂ, ਮੈਂ ਤਾਂ ਨਹੀਂ ਜਾਣਾ ਪਿੰਡ। ਅੱਗੇ ਵੀ ਤੇ ਮੰਮੀ ਰੋਟੀ ਬਣਾਉਂਦੇ ਸੀ ਨਾ, ਹੁਣ ਵੀ ਬਣਾ ਲੈਣਗੇ।
ਮੈਂ ਜਿਹੜੀ ਤੈਨੂੰ ਗੱਲ ਕਹੀ ਹੈ ਨਾ, ਉਹ ਸੁਣ ਬਸ। ਆਪ ਤੂੰ ਉਹਨੂੰ ਨੌਕਰਾਣੀ ਬਣਾਇਆ ਵਾ ਤੇ ਮੰਮੀ ਉੱਥੇ ਕੱਲੀ ਰੋਟੀਆਂ ਲਾਉਣ ਡਈ ਆ।
ਉਹਦਾ ਬੜਾ ਤਰਸ ਆਉਣ ਡਿਆ ਤੁਹਾਨੂੰ, ਤੇ ਮੰਮੀ ਦੀ ਸਲਾਹ ਨਾਲ ਹੀ ਮੈਂ ਇੱਥੇ ਰਹਿਣ ਦੀ ਸੀ ਨਾ, ਉਦੋਂ ਤੇ ਕਹਿੰਦੇ ਕੋਈ ਗੱਲ ਨਹੀਂ ਰਹਿ ਪਾ।
ਜਦੋਂ ਸਲਾਹ ਹੈਗੀ ਨਾ ਹੈਗੀ ਸੀ, ਹੁਣ ਪਿੰਡ ਜਾਣਾ ਬਸ, ਠੀਕ ਹੈ ਨਾ?
ਮੈਂ ਨਹੀਂ ਜਾਣਾ ਹੈਗਾ ਪਿੰਡ, ਜੋ ਮਰਜ਼ੀ ਕਰ ਲਓ।
ਤੂੰ ਮੇਰੀ ਗੱਲ ਸੁਣਦੀ ਨਹੀਂ ਸੁਣਦੀ?
ਆ ਦਬਕੇ ਮਾਰਨ ਦੀ ਕੋਈ ਲੋੜ ਨਹੀਂ ਹੈਗੀ। ਇੰਨਾ ਚਿਰ ਤੁਹਾਨੂੰ ਇੱਥੇ ਬਿਠਾਇਆ, ਰੋਟੀਆਂ ਖਵਾਈਆਂ, ਹੁਣ ਤੁਸੀਂ ਦਬਕੇ ਮਾਰਨ ਲੱਗ ਪਏ ਆ।
ਸੰਦੀਪ।
ਤੁਹਾਡੀ ਇੰਨੀ ਹਿੰਮਤ, ਮੇਰੇ ਚਪੇੜ ਮਾਰੀ। ਅੱਗੇ ਤੇ ਮੈਂ ਚੱਲ ਜਾਣਾ ਸੀ, ਹੁਣ ਤਾਂ ਨਹੀਂ ਮੈਂ ਜਾਂਦੀ।
ਜੇ ਗੱਲ ਨਾ ਨਾ ਮੰਨੇਗੀ ਤੇ ਗਾਂਹ ਵੀ ਇਦਾਂ ਹੀ ਹੋਣਾ ਈ ਓ। ਰਹਿ ਆਪਣੀ ਮਾਂ ਦੇ ਕੋਲ, ਮੈਂ ਚੱਲਾਂ ਈ ਓ। ਮੈਂ ਵੀ ਪਿਓ ਦਾ ਪੁੱਤ ਨਹੀਂ ਤੇ ਤੈਨੂੰ ਲੈਣ ਆ ਜਾਊਂਗਾ। ਤੇ ਜਿੱਦਾਂ ਤੁਸੀਂ ਆਪਣੀ ਭਰਜਾਈ ਨਾਲ ਕਾਂਡੇ ਨਾ, ਹੁਣ ਤੇਰੇ ਨਾਲ ਵੀ ਇਦਾਂ ਹੀ ਹੋਣਾ ਈ ਓ।
ਕਰਕੇ ਵਿਖਾਇਓ ਕਿੱਦਾਂ ਕਰਦੇ ਭਲਾ ਤੁਸੀਂ। ਨਹੀਂ ਜਾਂਦੀ ਮੈਂ, ਕਰ ਲਓ ਜੋ ਕਰਨਾ।
ਮੈਂ ਚੱਲਿਆ ਆਪਣੇ ਪਿੰਡ, ਰਹਿ ਆਪਣੀ ਮਾਂ ਦੇ ਕੋਲ ਹੀ।
ਜਾਓ ਜਾਓ ਜਿੱਥੇ ਜਾਣਾ ਵਾ। ਕਿੱਡੇ ਔਖੇ ਹੋਣ ਡੇ ਆ, ਪਿੰਡ ਚੱਲਿਆ ਵਾ। ਮੈਂ ਤਾਂ ਨਹੀਂ ਜਾਂਦੀ ਇਹਨਾਂ ਨਾਲ। ਮੈਨੂੰ ਤੇ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਇਹਨਾਂ ਨੂੰ ਅੱਜ ਹੋ ਕੀ ਗਿਆ ਵਾ? ਕਿਤੇ ਰੁਪਿੰਦਰ ਨੇ ਤਾਂ ਨਹੀਂ ਭੜਕਾਤਾ ਇਹਨਾਂ ਨੂੰ? ਕੋਈ ਗੱਲ ਨਹੀਂ, ਇਹ ਵੀ ਗੱਲ ਦਾ ਮੈਂ ਪਤਾ ਲਾ ਲੂੰਗੀ ਹੁਣ। ਇਹਨਾਂ ਦੀ ਇੰਨੀ ਹਿੰਮਤ, ਮੇਰੇ ਤੇ ਹੱਥ ਚੁੱਕਿਆ। ਕੋਈ ਗੱਲ ਨਹੀਂ, ਇਹ ਵੀ ਪਤਾ ਲੱਗ ਜੂ ਛੇਤੀ ਕੀ ਨਤੀਜਾ ਮਿਲਦਾ ਵਾ। ਮੈਨੂੰ ਨਾ ਇਹ ਉਮੀਦ ਨਹੀਂ ਸੀ ਇਹਨਾਂ ਕੋਲੋਂ ਕਿ ਇਹ ਮੇਰੇ ਨਾਲ ਇਦਾਂ ਕਰਨਗੇ। ਹੁਣ ਮੈਂ ਮੰਮੀ ਨੂੰ ਕਿੱਦਾਂ ਦੱਸਾਂ? ਮੈਂ ਤੇ ਇਹਨਾਂ ਦੀ ਤਾਰੀਫ ਹੀ ਬੜੀ ਕਰਦੀ ਰਹੀ ਕਿ ਮੰਮੀ ਚੰਗੇ ਬੜੇ ਆ, ਹਰ ਇੱਕ ਗੱਲ ਸ਼ੇਅਰ ਕਰਦੀ ਹੁੰਦੀ ਸੀ। ਜੋ ਮਰਜ਼ੀ ਹੋ ਜੇ, ਮੰਮੀ ਨੂੰ ਤਾਂ ਨਹੀਂ ਮੈਂ ਦੱਸਣਾ ਤੇ ਨਾ ਹੀ ਮੈਂ ਨਾਲ ਜਾਣਾ ਇਹਨਾਂ ਦੇ।
ਲੈ, ਮੈਂ ਦੀਦੀ ਨੂੰ ਥੱਲੇ ਲੱਭਣ ਦੀ ਆ ਤੇ ਉੱਪਰ ਬੈਠੇ ਆ ਗਏ। ਦੀਦੀ, ਚਾਹ ਪੀ ਲਓ। ਦੀਦੀ, ਚਾਹ ਪੀ ਲਓ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਈ ਆ, ਫੜੋ।
ਮੈਨੂੰ ਨਹੀਂ ਚਾਹੀਦੀ ਚਾਹ।
ਦੀਦੀ, ਆਹ ਕੀ ਕੀਤਾ ਤੁਸੀਂ? ਮੈਂ ਕਿੰਨੇ ਪਿਆਰ ਨਾਲ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਈ ਸੀ।
ਆ ਕੋਈ ਲੋੜ ਨਹੀਂ ਆ ਪਿਆਰ ਵਿਖਾਉਣ ਦੀ, ਠੀਕ ਆ ਨਾ? ਨਾ ਹੀ ਮੇਰੇ ਵਾਸਤੇ ਚਾਹ ਲੈ ਕੇ ਆਇਆ ਕਰ।
ਦੀਦੀ, ਤੁਸੀਂ ਗੁੱਸਾ ਕਿਉਂ ਕਰਨ ਦੇ ਆ? ਕੋਈ ਗੱਲ ਹੋਈ ਆ?
ਚੁੱਪ ਕਰਕੇ ਨਾ ਮੇਰੇ ਲਾਗੋਂ ਚੱਲ ਜਾ, ਨਹੀਂ ਤੇ ਮੇਰੇ ਕੋਲ ਸੁਣ ਕੇ ਨਾ ਬਹਿ ਜੀ ਕੁਝ।
ਦੀਦੀ, ਮੈਂ ਤੁਹਾਨੂੰ ਇਹੋ ਜਿਹਾ ਕੀ ਕਹਿਤਾ ਵਾ? ਮੈਂ ਸਗੋਂ ਤੁਹਾਡੇ ਵਾਸਤੇ ਚਾਹ ਲੈ ਕੇ ਆਈ ਆ। ਜੇ ਤੁਹਾਨੂੰ ਪੁੱਛੋ ਤਾਂ ਵੀ ਤੁਸੀਂ ਇਦਾਂ ਕਰਦੇ ਆ, ਜੇ ਨਾ ਪੁੱਛੋ ਫਿਰ ਵੀ ਤੁਸੀਂ ਇਦਾਂ ਹੀ ਕਰਦੇ ਆ।
ਆ ਜੋੜੇ ਤੇਰੇ ਗੜੀ ਹੱਥ, ਨਾ ਹੀ ਸੇਵਾ ਕਰਿਆ ਕਰ ਮੇਰੀ, ਠੀਕ ਆ ਨਾ? ਸੇਵਾ ਕਰਕੇ ਤੇ ਸੁਣਾਉਣ ਲੱਗ ਪੈਂਦੀ ਆ।
ਚਲੋ ਠੀਕ ਆ ਦੀਦੀ, ਜਿੱਦਾਂ ਤੁਹਾਨੂੰ ਸਹੀ ਲੱਗਦਾ ਵਾ। ਜੇ ਹੁਣ ਕਿਸੇ ਚੀਜ਼ ਦੀ ਲੋੜ ਹੋਊਗੀ ਨਾ, ਜੇ ਤੁਸੀਂ ਆਖੋਗੇ ਨਾ, ਤੇ ਮੈਂ ਫੇਰ ਹੀ ਤੁਹਾਨੂੰ ਦਿਆ ਕਰੂੰਗੀ।
ਜਾ ਜਾ ਮੇਰੇ ਲਾਗੋਂ, ਕੋਈ ਗੱਲ ਨਹੀਂ, ਮੈਂ ਆਪੇ ਲੈ ਲਿਆ ਕਰੂੰਗੀ ਜਿਹੜੀ ਚੀਜ਼ ਦੀ ਲੋੜ ਹੋਊਗੀ ਮੈਨੂੰ। ਅੱਗੇ ਮੇਰਾ ਮਨ ਨਹੀਂ ਲੱਗਣ ਡਿਆ, ਉਤੋਂ ਇਹ ਆ ਗਈ ਆ ਜ਼ਖਮਾਂ ਤੇ ਲੂਣ ਪਾਉਣ ਵਾਸਤੇ। ਕਿੱਡੀ ਆਈ ਸੀ ਚਾਹ ਲੈ ਕੇ।
ਪਰਮੀਤ, ਪਰਮੀਤ, ਆਓ ਫਿਰ, ਟਾਈਮ ਬੜਾ ਹੋ ਗਿਆ, ਚੱਲੀਏ।
ਮੈਂ ਸੋਚਣ ਡਿਆ ਸੀ ਕਿ ਜੇ ਆਪਾਂ ਪਹਿਲੇ ਗੱਲ ਕੀਤੀ ਹੁੰਦੀ ਨਾ ਤੇ ਚੰਗੇ ਰਹਿੰਦੇ।
ਹਾਂਜੀ।
ਉਦੋਂ ਅਸੀਂ ਕਾਹਲੀ ਕਰ ਗਏ ਕਿ ਕੋਈ ਗੱਲ ਨਹੀਂ, ਆਪੇ ਚੇਤਾ ਭੁੱਲ ਜਾਏਗਾ ਇਹਨਾਂ ਨੂੰ।
ਆਹੋ ਗਲਤੀ ਤਾਂ ਸਾਡੀ ਹੋਈ।
ਹੁਣ ਮੈਨੂੰ ਇਹ ਗੱਲ ਦਾ ਪਛਤਾਵਾ ਹੋਣ ਡਿਆ ਕਿ ਉਦੋਂ ਮੈਂ ਗੱਲ ਕਲੀਅਰ ਕਰ ਲੈਂਦਾ ਤੇ ਚੰਗਾ ਹੁੰਦਾ, ਫਿਰ ਕੀ ਹੁੰਦਾ, ਰਿਸ਼ਤਾ ਹੀ ਨਾ ਹੁੰਦਾ।
ਕੋਈ ਗੱਲ ਨਹੀਂ, ਹਜੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਹੁਣ ਜਾ ਕੇ ਸਿੱਧੀ ਉਹਨਾਂ ਨਾਲ ਗੱਲ ਕਰਨੀ।
ਗੱਲ ਤੇਰੀ ਠੀਕ ਆ ਪਰਮੀਤ, ਆਪਾਂ ਨਾ ਜਾ ਕੇ ਉੱਥੇ ਉਹਨਾਂ ਨਾਲ ਗੱਲ ਕਰੀਏ ਕਿ ਅਸੀਂ ਨਹੀਂ ਵਿੱਚ ਕੁਛ ਵੀ ਕਰ ਸਕਦੇ। ਇਹ ਫੜੋ ਆਪਣੀ ਛਾਪ, ਠੀਕ ਹੈ ਨਾ?
ਹਾਂਜੀ।
ਸਾਨੂੰ ਬਾਰ-ਬਾਰ ਛਾਪ ਵੱਲੋਂ ਨਾ ਕਹੋ, ਤੁਸੀਂ ਤੇ ਛਾਪ ਦੇ ਕੇ ਸਾਨੂੰ ਮੁੱਲ ਖਰੀਦ ਲਿਆ।
ਤੁਹਾਡੀ ਗੱਲ ਵੀ ਠੀਕ ਆ ਕਿ ਆਪਾਂ ਉਹਨਾਂ ਦੀ ਛਾਪ ਮੋੜ ਦਈਏ। ਜਿੰਨੀ ਦੇਰ ਤੱਕ ਛਾਪ ਨਾ ਨਾ ਮੋੜੀ, ਉਹਨੇ ਸਾਨੂੰ ਇਹ ਮਿਹਣੇ ਮਾਰਦੇ ਹੀ ਰਹਿਣਾ।
ਹੂੰ। ਉਹ ਗੱਲ ਕਰਨ ਲੱਗਿਆ ਵੀ ਨਹੀਂ ਨਾ ਵੇਖਦੇ ਫਿਰ, ਜੋ ਮੂੰਹ ਚ ਆਉਂਦਾ ਬੋਲੀ ਜਾਂਦੇ ਆ।
ਨਹੀਂ, ਇਹ ਕੰਮ ਸਾਨੂੰ ਕਰਨਾ ਹੀ ਪੈਣਾ।
ਜਾਂ ਫਿਰ ਫੜ ਕੇ ਲਿਆ ਛਾਪ, ਚੱਲੀਏ। ਲੱਭ ਗਈ?
ਅੱਛਾ, ਹਾਂਜੀ। ਫਿਕਰ ਨਾ ਕਰੋ, ਆਪਾਂ ਉਹਨਾਂ ਨੂੰ ਛਾਪ ਮੋੜ ਕੇ ਨਾ ਆ ਜਾਣਾ ਹੈ। ਉੱਥੇ ਬਹੁਤੀਆਂ ਗੱਲਾਂ ਨਹੀਂ ਕਰਨੀਆਂ।
ਚਲੋ
ਉਹਨਾਂ ਨੂੰ ਕਿਹੜਾ ਬੋਲਣ ਦਾ ਪਤਾ।
ਚੱਲੀਏ ਫਿਰ।
ਹਾਂਜੀ, ਚਲੋ।
ਹੋਰ ਬਿੰਦ ਠੀਕ ਠਾਕ?
ਹਾਂਜੀ ਹਾਂਜੀ ਭਾਬੀ, ਠੀਕ ਠਾਕ ਆ।
ਕੀ ਕਰਨ ਦੇ ਸੀ?
ਕੁਛ ਨੀ ਕਰਨਾ ਕੀ, ਬਸ ਵਿਹਲੇ ਬੈਠੇ ਸੀ।
ਠੀਕ ਹੈ, ਘਰ ਠੀਕ ਠਾਕ ਸਭ?
ਵਧੀਆ ਵਧੀਆ ਠੀਕ ਆ, ਹੋਰ ਠੀਕ ਨੇ ਮੰਮੀ ਜੀ ਹੋਣੀ, ਵੀਰ ਜੀ?
ਹਾਂਜੀ ਹਾਂਜੀ ਵਧੀਆ ਸਾਰੇ। ਆਇਆ ਭਾਜੀ ਦਾ ਫੋਨ?
ਹਾਂਜੀ, ਆਇਆ ਸੀ ਉਹਨਾਂ ਦਾ, ਠੀਕ ਨੇ।
ਚਲੋ ਵਧੀਆ ਗੱਲ ਆ। ਤੇ ਮੈਂ ਤੁਹਾਨੂੰ ਇੱਕ ਗੱਲ ਜੀ ਪੁੱਛਣੀ ਸੀ।
ਹਾਂ। ਹਾਂਜੀ, ਦੱਸੋ।
ਮੈਂ ਨਾ ਤੁਹਾਨੂੰ ਇੱਥੇ ਵੀ ਬੜੀ ਵਾਰੀ ਕਿਹਾ ਵਾ ਕਿ ਜੇ ਕੋਈ ਗੱਲ ਹੈਗੀ ਆ ਤੇ ਤੁਸੀਂ ਮੈਨੂੰ ਦੱਸ ਦਿੰਦੇ। ਹੁਣ ਤੁਹਾਡੇ ਵੀਰ ਵੀ ਇੰਨੀ ਟੈਨਸ਼ਨ ਲੈਣ ਡੇ ਸੀ ਨਾ, ਕਹਿੰਦੇ ਵੀ ਕੁੜੀ ਜਿੱਦਾਂ ਆਈ ਆ ਨਾ ਤੇ ਉਦਾਂ ਹੀ ਚਲ ਗਈ ਆ, ਨਾ ਕੋਈ ਦੱਸਿਆ ਤੇ ਨਾ ਕੋਈ ਗੱਲ ਹੀ ਕੀਤੀ ਆ ਸਾਡੇ ਨਾਲ, ਤੇ ਰਹੀ ਵਿਚਾਰੀ ਬੁਝੀ ਬੁਝੀ ਜੀ ਆ। ਤੇ ਜੇ ਸ਼ਦੈਣੇ ਕੋਈ ਗੱਲ ਹੈਗੀ ਆ ਤੇ ਮੈਨੂੰ ਦੱਸ ਦੇ ਹਾਂ।
ਭਾਬੀ, ਤੁਸੀਂ ਕਿਉਂ ਫਿਕਰ ਕਰਦੇ ਆ ਇੰਨੀ? ਇੱਥੇ ਕੋਈ ਗੱਲਬਾਤ ਨਹੀਂ ਆ, ਠੀਕ ਠਾਕ ਆ ਸਾਰੇ। ਨਾਲੇ ਵੀਰ ਜੀ ਨੂੰ ਵੀ ਕਿਉਂ ਵੀ ਇੰਨੀ ਫਿਕਰ ਨਾ ਕਰਿਆ ਕਰਨਾ। ਉਹ ਤੇ ਵੈਸੇ ਹੀ ਮੈਂ ਆ ਗਈ ਸੀ, ਤੁਹਾਨੂੰ ਪਤਾ ਤੇ ਸਹੀ ਆ ਵੀਰ ਜੀ ਦਾ ਤੇ ਅੱਗੇ ਟਾਈਮ ਹੈ ਨਹੀਂ।
ਤੇ
ਨਾਲੇ ਮੈਂ ਡੈਡੀ ਜੀ ਨੂੰ ਫੋਨ ਕਰਤਾ ਸੀ ਤੇ ਉਹ ਮੈਨੂੰ ਲੈ ਗਏ ਸੀ ਆ ਕੇ ਅੱਡੇ ਤੋਂ।
ਮੈਂ ਤੇ ਤੇਰੀ ਗੱਲ ਮੰਨ ਲੈਨੀ ਆ ਵੀ ਸਾਰਾ ਕੁਝ ਠੀਕ ਠਾਕ ਆ, ਪਰ ਵੀਰ ਤੇਰੇ ਨਹੀਂ ਨਾ ਮੰਨਦੇ ਹੈਗੇ। ਉਹਨਾਂ ਦੇ ਮਨ 'ਚ ਇੱਕੋ ਹੀ ਗੱਲ ਆ ਵੀ ਰੁਪਿੰਦਰ ਦੇ ਘਰ ਬਸ ਸਾਰਾ ਕੁਝ ਠੀਕ ਠਾਕ ਹੋਵੇ। ਹੁਣ ਉਹ ਕਹਿੰਦੇ ਸੀ ਵੀ ਕਿਸੇ ਦਿਨ ਤੇਰੇ ਕੋਲ ਆਉਣਾ ਆ, ਨਾਲੇ ਤੂੰ ਦੱਸ ਦੇ ਵੀ ਅਸੀਂ ਕਦੋਂ ਆਈਏ।
ਕੋਈ ਗੱਲ ਨਹੀਂ ਭਾਬੀ ਜੀ, ਤੁਹਾਡਾ ਜਦੋਂ ਦਿਲ ਕਰੂਗਾ ਨਾ ਤੁਸੀਂ ਉਦੋਂ ਆ ਜਿਓ।
ਚਲੋ ਠੀਕ ਹੈ, ਕੋਈ ਨਹੀਂ ਮੈਂ ਵੀਰ ਤੇਰੇ ਨੂੰ ਕਹਿ ਦੂੰਗੀ, ਪਰ ਤੁਸੀਂ ਆਪ ਵੀ ਇੱਕ ਦੋ ਵਾਰੀ ਫੋਨ ਕਰ ਲਿਓ ਉਹਨਾਂ ਨੂੰ, ਠੀਕ ਹੈ?
ਹਾਂਜੀ। ਕੋਈ ਨੀ ਕੋਈ ਨੀ, ਮੈਂ ਕਰ ਲਾਂਗੀ ਫੋਨ। ਬਾਕੀ ਫਿਕਰ ਨਾ ਕਰਿਆ ਕਰੋ ਇੰਨੀ, ਬਸ ਠੀਕ ਠਾਕ ਆ।
ਚਲੋ ਠੀਕ ਜੇ, ਤੁਸੀਂ ਆਪਣਾ ਖਿਆਲ ਰੱਖਿਓ ਹੈਂ।
ਹਾਂਜੀ ਹਾਂਜੀ, ਠੀਕ ਜੀ।
ਹਾਂਜੀ ਠੀਕ।
ਕੀ ਕਰਨ ਡੇ?
ਕੁਛ ਨਹੀਂ ਕਰਨਾ ਕੀ, ਰੁਪਿੰਦਰ ਦਾ ਫੋਨ ਆਇਆ ਸੀਗਾ।
ਆ ਚਾਬੀ ਰੱਖ। ਕੀ ਆਂਦੀ ਰੁਪਿੰਦਰ ਫਿਰ?
ਕੁਛ ਨਹੀਂ ਕਹਿਣਾ ਕੀ ਆ, ਬਸ ਰਾਜੀ ਬਾਜੀ ਫੋਨ ਕੀਤਾ ਸੀ ਮੈਂ।
ਹੂੰ ਠੀਕ ਠਾਕ ਆ ਉਦਾਂ?
ਮੈਂ ਕਿਹਾ ਪੁੱਛਾਂ ਭਲਾ ਠੀਕ ਠਾਕ ਆ? ਹਾਂਜੀ।
ਮੈਂ ਵੀ ਫੋਨ ਕਰਨਾ ਸੀਗਾ ਤੇ ਮੈਂ ਪੈਲੀਆਂ ਚ ਹੋ ਕੇ ਮੁੜ ਕੇ ਮੇਰਾ ਇਰਾਦਾ ਸੀ ਵੀ ਟਰੈਕਟਰ ਧਵਾ ਦਾਂ, ਤੇ ਟਰੈਕਟਰ ਧਵਾ ਕੇ ਤੇ ਫੇਰ ਹੀ ਆਇਆ ਮੈਂ ਘਰ।
ਅੱਛਾ,
ਤੇ ਚੱਲ ਇਹ ਆ ਵੀ ਹੁਣ ਕੰਮ ਨਿਬੜ ਗਿਆ ਸਾਰਾ।
ਚਲੋ ਵਧੀਆ ਹੋ ਗਿਆ।
ਪੁੱਛਣਾ ਸੀ, ਕਹਿਣਾ ਕਿਸੇ ਦਿਨ ਆਉਂਦੇ ਆਪਾਂ, ਕਿਦਣ ਆਈਏ ਦੱਸ।
ਪੁੱਛਿਆ ਸੀ ਮੈਂ, ਕਹਿੰਦੀ ਤੁਸੀਂ ਜਦੋਂ ਮਰਜ਼ੀ ਆ ਜਾਓ।
ਹਾਂ, ਅੱਛਾ, ਚੱਲ ਕੋਈ ਨਹੀਂ, ਹੁਣ ਤੇ ਵਿਹਲੇ ਹੀ ਆ, ਤੇ ਗੱਲਬਾਤ ਕਰਕੇ ਨਾ ਉਹਦੇ ਨਾਲ ਤੇ ਕਿਸੇ ਦਿਨ ਮਿਲ ਕੇ ਆਉਂਦੇ ਆ।
ਹਾਂਜੀ। ਆਹੋ ਇਦਾਂ ਹੀ ਕਰ ਲਾਂਗੇ। ਨਹੀਂ, ਰੁਪਿੰਦਰ ਤੇ ਸਗੋਂ ਕਹਿਣ ਡਈ ਆ ਵੀ ਤੁਸੀਂ ਆਓ ਕਿਸੇ ਦਿਨ ਮੇਰੇ ਕੋਲ, ਪਰ ਤੁਹਾਡਾ ਹੀ ਟਾਈਮ ਨਹੀਂ ਲੱਗਣ ਡਿਆ।
ਟਾਈਮ ਤੇ ਹੁਣ ਤੁਹਾਨੂੰ ਪਤਾ ਵਾ ਵੀ ਝੋਨਿਆਂ ਦੇ ਦਿਨ ਸੀਗੇ, ਤੇ ਹੁਣ ਉਦਾਂ ਇਹ ਆ ਵੀ ਸਾਰਾ ਕੰਮ ਨਿਬੜ ਗਿਆ ਵਾ। ਆਪਾਂ ਇੱਕ ਦੋ ਦਿਨ ਦੇ ਵਿੱਚ ਹੀ ਹੋ ਕੇ ਨਾ ਤੇ ਉਹਨੂੰ ਮਿਲ ਕੇ ਆਉਂਦੇ ਆ।
ਚਲੋ ਕੋਈ ਨਹੀਂ, ਇਦਾਂ ਕਰ ਲਓ।
ਠੀਕ ਆ, ਉਦਾਂ ਠੀਕ ਠਾਕ ਹੀ ਨਾ ਕਹਿੰਦੀ?
ਉਦਣ ਵੀ ਵਿਚਾਰੀ ਇਕੱਲੀ ਚਲ ਗਈ। ਨਹੀਂ, ਉਦਾਂ ਤੇ ਠੀਕ ਠਾਕ ਆ, ਰਾਜੀ ਬਾਜੀ ਆ, ਵਧੀਆ ਗੱਲ ਕੀਤੀ। ਮੈਂ ਤੇ ਸਗੋਂ ਇਹ ਵੀ ਪੁੱਛਿਆ ਸੀ ਵੀ ਕੋਈ ਲਾਗੇ ਤੇ ਨਹੀਂ ਹੈਗਾ, ਵੀ ਮੈਂ ਪੁੱਛ ਲਾਂ ਵੀ ਕੋਈ ਗੱਲਬਾਤ ਹੈਗੀ ਤੇ ਹੁਣ ਹੀ ਦੱਸ ਦੇ।
ਹੂੰ ਹੂੰ ਅੱਛਾ ਅੱਛਾ, ਫਿਰ ਕੀ ਕਹਿੰਦੀ?
ਤੇ ਕਹਿੰਦੀ ਸੀ ਵੀ ਨਹੀਂ, ਸਾਰਾ ਕੁਝ ਭਾਬੀ ਠੀਕ ਠਾਕ ਆ। ਮੈਂ ਕਹਿੰਦੀ ਹਾਂ ਵੀ ਤੇਰੇ ਵੀਰ ਬੜੀ ਫਿਕਰ ਕਰਦੇ ਆ ਤੇ ਤੂੰ ਉਹਨਾਂ ਨੂੰ ਫੋਨ ਕਰਕੇ ਦੱਸ ਦਿਆ ਕਰ ਵੀ ਮੈਂ ਠੀਕ ਠਾਕ ਵਾਂ।
ਹੂੰ
ਕਹਿੰਦੀ ਨਹੀਂ ਭਾਬੀ, ਮੈਂ ਬਿਲਕੁਲ ਠੀਕ ਠਾਕ ਵਾਂ, ਉਦਣ ਵੀ ਅੱਗੋਂ ਮੈਨੂੰ ਡੈਡੀ ਲੈ ਗਏ ਸੀਗੇ ਆ ਕੇ, ਮੈਂ ਤੁਹਾਨੂੰ ਦੋਵਾਂ ਜਣਿਆਂ ਨੂੰ ਤੰਗੀ ਨਹੀਂ ਦਿੱਤੀ ਹੈਗੀ।
ਅੱਛਾ, ਚਲੋ ਆਹ ਤੇ ਵਧੀਆ ਵਾ, ਅਸੀਂ ਤੇ ਆਪ ਚਾਹੁੰਦੇ ਆ ਵੀ ਸਭ ਕੁਝ ਠੀਕ ਠਾਕ ਹੀ ਰਵੇ, ਹਨਾ।
ਹਾਂਜੀ।
ਚਲੋ ਕੋਈ ਨਹੀਂ, ਕਿਸੇ ਦਿਨ ਜਾ ਕੇ ਮਿਲ ਕੇ ਆਉਂਦੇ ਹਾਂ।
ਹਾਂਜੀ।
ਮੈਨੂੰ ਦਓ ਫਿਰ ਕੱਪੜੇ ਤੇ ਮੈਂ ਨਹਾ ਗਿਆ ਵਾਂ।
ਦੇ।
ਰਮਨ, ਤੂੰ ਬੜਾ ਮੂੰਹ ਸੁੱਟ ਕੇ ਬੈਠੀ ਆ।
ਬਹਿਣਾ ਬੁਣਾ ਕੀ ਆ, ਮੈਂ ਸਗੋਂ ਤੁਹਾਡੇ ਨਾਲ ਇੱਕ ਸਲਾਹ ਕਰਨੀ ਸੀ, ਸੋਚਣ ਹੀ ਡਈ ਆ ਕੁਝ।
ਹਾਂ ਦੱਸੋ, ਕਿਹੜੀ ਸਲਾਹ ਵਾ?
ਸਲਾਹ ਇਹੋ ਹੀ ਆ, ਮੇਰਾ ਇਰਾਦਾ ਵਾ ਆਹ ਜਿਹੜੀ ਮਨਹੂਸ ਜੀ ਅੰਦਰ ਬੈਠੀ ਆ ਨਾ, ਇਹਦੇ ਕੋਲ ਖਹਿੜਾ ਛਡਾ ਲਈਏ। ਜੇ ਇਹਦੇ ਕੋਲ ਖਹਿੜਾ ਇੱਕ ਵਾਰ ਛਡਾ ਲਾਂਗੇ ਨਾ, ਮੇਰੇ ਪੁੱਤ ਨੂੰ ਤਾਂ ਬਥੇਰੇ ਰਿਸ਼ਤੇ ਆ। ਭੈਣ ਹੀ ਕਹਿਣ ਡਈ ਆ ਵੀ ਮੈਂ ਰਿਸ਼ਤਾ ਕਰਵਾ ਦਿੰਦੀ ਆ, ਬੰਦੇ ਵੀ ਸੌਖੇ ਆ, ਕੁੜੀ ਵੀ ਪੜ੍ਹੀ ਲਿਖੀ ਆ, ਉਹਨਾਂ ਨੇ ਦੇਣਾ ਵੀ ਬੜਾ ਕੁਝ ਵਾ, ਕੋਈ ਗੱਡੀ ਗੁੱਡੀ ਵੱਡੀ ਦੇਣੀ ਆ ਉਹਨਾਂ ਨੇ, ਭਰਾ ਭਰੂ ਕੁੜੀ ਦੇ ਬਾਹਰ ਵਾ। ਇਹਨੂੰ ਅਸੀਂ ਰੱਖ ਕੇ ਇੱਥੇ ਕੀ ਕਰਨਾ ਵਾ?
ਓਏ ਉਹ ਤੇ ਰਮਨ ਗੱਲ ਤੇਰੀ ਠੀਕ ਆ, ਪਰ ਐਡੀ ਛੇਤੀ ਖਹਿੜਾ ਨਹੀਂ ਇਹਦੇ ਕੋਲ ਛੁੱਟਣਾ।
ਕਿਉਂ ਖਹਿੜਾ ਕਿਉਂ ਨਹੀਂ ਛੁੱਟਣਾ? ਉਹ ਅਸੀਂ ਛਡਾਉਣਾ ਵਾ, ਉਹਨੇ ਤਾਂ ਨਹੀਂ ਛੱਡਣਾ। ਉਹਨੂੰ ਤਾਂ ਪਤਾ ਵਾ ਪੈਲੀ ਬੰਨਾ ਵੀ ਹੈਗਾ ਵਾ, ਨੌਕਰੀ ਵੀ ਹੈਗੀ ਆ ਤੇ ਘਰ ਬਾਰ ਵੀ ਬਣਿਆ ਵਾ, ਮੈਨੂੰ ਕੁਛ ਕਰਨ ਦੀ ਲੋੜ ਨਹੀਂ ਪੈਣੀ। ਇਹਦੇ ਜਿਹੜੇ ਪੇਕੇ ਆ ਉਹ ਅੰਨੇ ਆ, ਉਹਨਾਂ ਨੂੰ ਨਹੀਂ ਲੱਭਦਾ ਵੀ ਸਾਡੀ ਧੀ ਇਕੱਲੀ ਆਈ ਆ, ਬੱਸੇ ਆਈ ਆ, ਨਵਾਂ ਨਵਾਂ ਵਿਆਹ ਹੋਇਆ ਵਾ। ਮਾਵਾਂ ਤੇ ਨਾ ਧੀਆਂ ਦਾ ਮੂੰਹ ਵੇਖ ਕੇ ਦੱਸ ਦਿੰਦੀਆਂ ਵਾ ਵੀ ਆਪਣੇ ਘਰ ਖੁਸ਼ ਵਾ ਕਿ ਨਹੀਂ ਖੁਸ਼। ਉਹ ਕਿੱਦਾਂ ਦੀ ਮਾਂ ਵਾ ਜਿਹਨੂੰ ਪਤਾ ਹੀ ਨਹੀਂ ਲੱਗਾ ਵੀ ਬੱਸੇ ਬੈਗ ਫੜ ਕੇ ਆ ਗਈ ਆ, ਕਿੱਦਾਂ ਆਈ ਆ ਤੇ ਕਿੱਦਾਂ ਇਹ ਗਈ ਆ।
ਉਹ ਮੇਰੀ ਗੱਲ ਸੁਣ ਰਮਨ, ਇੱਦਾਂ ਕਰ, ਜਾਂ ਤੇ ਵਿੱਚ ਕੋਈ ਬੰਦਾ ਪਾ ਲਈਏ ਤੇ ਜੇ ਨਹੀਂ ਤੇ ਆਪ ਸਿੱਧਾ ਹੀ ਉਹਨਾਂ ਨੂੰ ਫੋਨ ਲਾ ਕੇ ਕਹਿ ਦਈਏ ਕਿ ਜੇ ਤੇ ਤੁਸੀਂ ਆਪਣੀ ਧੀ ਦਾ ਘਰ ਵਸਾਉਣਾ ਚਾਹੁੰਦੇ ਜੇ ਤੇ ਸਾਨੂੰ ਗੱਡੀ ਚਾਹੀਦੀ ਹੈ।
ਮੇਰੀ ਸੁਣੋ ਗੱਲ, ਬੰਦਾ ਵਿੱਚ ਕਿਹੜਾ ਪਾਉਣਾ? ਵਿਚੋਲਾ ਹੀ ਪਾਉਣਾ ਸੀ ਨਾ। ਵਿਚੋਲਾ ਤਾਂ ਉਦੋਂ ਦਾ ਕਿਤੇ ਸਾਡੇ ਘਰ ਨਹੀਂ ਵੜਿਆ। ਰਿਸ਼ਤਾ ਕਰਾ ਕੇ ਤੇ ਗਲੋਂ ਗਲਾਵਾਂ ਲਾ ਕੇ ਤਾਂ ਆਪਣੇ ਘਰ ਆਰਾਮ ਨਾਲ ਬੈਠਾ ਵਾ। ਹੋਰ ਕਿਹਨੂੰ ਕਵਾਂਗੇ ਹੀ? ਜੇ ਥਾਂ ਥਾਂ ਤੇ ਜਾ ਕੇ ਆਪਣੇ ਘਰ ਦੀ ਗੱਲ ਕੀਤੀ ਤੇ ਇਹਦੇ ਵਿੱਚ ਸਾਡੀ ਬੇਇੱਜ਼ਤੀ ਹੋਣੀ ਆ। ਮੇਰਾ ਤੇ ਇਰਾਦਾ ਸਿੱਧੀ ਉਹਨਾਂ ਨਾਲ ਗੱਲ ਕਰ ਲਈਏ ਦੋ ਹਰਫੀ ਵੀ ਜੇ ਤਾਂ ਗੱਡੀ ਦੇਣੀ ਆ, ਤੁਹਾਡੀ ਧੀ ਦਾ ਵਸੇਬਾ ਇੱਥੇ ਹੋ ਜਾਊਗਾ, ਜੇ ਗੱਡੀ ਨਹੀਂ ਦੇਣੀ, ਤੁਸੀਂ ਆਪਣੇ ਘਰ, ਅਸੀਂ ਆਪਣੇ ਘਰ।
ਲੈ ਵਿਚੋਲਿਆਂ ਨੂੰ ਯਾਦ ਕੀਤਾ, ਇਹ ਆ ਵੀ ਗਈ ਉਹ। ਪਤਾ ਨਹੀਂ ਹੁਣ ਕਿਹੜਾ ਸੱਪ ਕੱਢ ਦਈਏ।
ਚੱਲ ਕੋਈ ਨਹੀਂ, ਚੰਗਾ ਹੋ ਗਿਆ ਆ ਗਏ ਆ ਤੇ ਸਾਨੂੰ ਸੱਦਣ ਦੀ ਲੋੜ ਨਹੀਂ ਗੀ ਪਈ। ਹੁਣ ਖੋਂਬੇ ਨਾ ਦੋਵਾਂ ਜੀਆਂ ਦੀ ਨਾ ਮੈਂ ਚੰਗੀ ਤਰ੍ਹਾਂ ਠੱਪੂੰਗੀ।
ਬੱਲੇ ਮੁਖਤਿਆਰ ਸਿੰਘ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭੈਣ ਜੀ।
ਬੜੇ ਚਿਰ ਬਾਅਦ ਚੱਕਰ ਮਾਰਿਆ ਜੀ।
ਬਸ ਇਦਾਂ ਹੀ ਭਾਜੀ ਫਿਰ।
ਆ ਜਾਓ ਅੰਦਰ ਆ ਜਾਓ।